ਤੁਸੀਂ ਸਵੇਰ ਦੀ ਇਹ ਵਾਲੀ ਖਬਰ ਜ਼ਰੂਰ ਸੁਣ ਰਹੇ ਹੋਵੋਗੇ। ਕੁਝ ਲੋਕ ਟਰੋਲ ਕਰ ਰਹੇ ਨੇ, ਕੁਝ ਕਹਿ ਰਹੇ ਨੇ ਕਿ ਦੂਜਾ ਸਿੱਧੂ ਮੂਸੇਵਾਲਾ ਵਾਪਿਸ ਆ ਰਿਹਾ। ਯਾਰ, ਲਾਈਕ ਵਿਊਜ਼ ਦੇ ਕਰਕੇ ਲੋਕ ਇੰਨੇ ਗਿਰ ਗਏ ਕਿ ਇਹ ਵੀ ਦੱਸ ਰਹੇ ਨੇ ਕਿ ਕਿਹੜੀ ਤਕਨੀਕ ਦੇ ਨਾਲ ਸਿੱਧੂ ਬਾਈ ਦੀ ਮਾਤਾ ਜੀ pragnent ਹੋਏ ਨੇ। ਤੁਸੀਂ ਇਹ ਵਾਲੀ ਵੀਡੀਓ ਧਿਆਨ ਨਾਲ ਦੇਖਿਓ, ਆਪਾਂ ਸਾਰੀਆਂ ਚੀਜ਼ਾਂ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਇਹ ਵਾਲੇ ਥੰਬਨੇਲਸ ਦੇਖੋ। ਇਹ ਉਦੋਂ ਦੀਆਂ ਵੀਡੀਓਜ਼ ਨੇ ਜਦੋਂ ਸਿੱਧੂ ਬਾਈ ਦੀ ਡੈਥ ਹੋਈ ਸੀ। ਲੋਕਾਂ ਨੂੰ ਇੱਕ ਵੱਡਾ ਟੌਪਿਕ ਮਿਲ ਗਿਆ ਸੀ ਆਪਣੇ ਚੈਨਲਸ ਦੇ ਲਈ। ਤੇ ਯਾਰ, ਜਦੋਂ ਦੀ ਇਹ ਵਾਲੀ ਖਬਰ ਲੀਕ ਹੋਈ ਹੈ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਮੀਮ ਪੇਜਸ ਇਦਾਂ ਦੀਆਂ ਪੋਸਟ ਪਾ ਰਹੇ ਨੇ ਕਿ ਯਾਰ ਉਹਨਾਂ ਨੂੰ ਦੇਖਿਆ ਵੀ ਨਹੀਂ ਜਾਂਦਾ ਤੇ ਮੈਂ ਇੱਥੇ ਸਕਰੀਨ ਤੇ ਸ਼ੇਅਰ ਵੀ ਨਹੀਂ ਕਰ ਸਕਦਾ ਉਹ ਚੀਜ਼ਾਂ ਤੁਹਾਡੇ ਨਾਲ। ਹੁਣ ਕਈ ਚੀਜ਼ਾਂ ਸਿੱਧੂ ਬਾਈ ਦੀ ਟੀਮ ਦੇ ਵੱਲੋਂ ਸੋਸ਼ਲ ਮੀਡੀਆ ਤੋਂ ਹਟਵਾਈਆਂ ਵੀ ਗਈਆਂ ਸੀ। ਮੈਂ ਨਾ ਤਾਂ ਤੁਹਾਨੂੰ ਕਮੈਂਟ ਪੜ੍ਹ ਕੇ ਸੁਣਾ ਸਕਦਾ ਤੇ ਨਾ ਹੀ ਸਕਰੀਨ ਤੇ ਚਲਾ ਸਕਦਾ ਜਿੱਦਾਂ ਦੇ ਕਮੈਂਟ ਲੋਕ ਕਰ ਰਹੇ ਨੇ ਇਸ ਸਿਚੁਏਸ਼ਨ ਦੇ ਬਾਰੇ। ਯਾਰ, ਇਹ ਸਾਰੀਆਂ ਚੀਜ਼ਾਂ ਦੇਖ ਕੇ ਇੱਕ ਚੀਜ਼ ਜ਼ਰੂਰ ਦਿਮਾਗ 'ਚ ਆਉਂਦੀ ਹੈ ਕਿ ਇੰਨਾ ਜ਼ੋਰ ਤੁਸੀਂ ਜਸਟਿਸ ਦੀਆਂ ਪੋਸਟ ਪਾਉਣ ਤੇ ਲਾਇਆ ਹੁੰਦਾ ਤਾਂ ਸ਼ਾਇਦ ਕੁਝ ਨਾ ਕੁਝ ਪ੍ਰਭਾਵ ਇੱਧਰ ਵੀ ਪੈ ਜਾਂਦਾ ਬਾਈ ਦੇ ਜਸਟਿਸ ਦੇ ਲਈ। ਅਸੀਂ ਸ਼ੁਰੂ ਤੋਂ ਹੀ ਇਹ ਚੀਜ਼ਾਂ ਦੱਸਦੇ ਆਏ ਹਾਂ ਕਿ ਜਦੋਂ ਸਿੱਧੂ ਬਾਈ ਦੀ ਫੈਮਿਲੀ ਵੱਲੋਂ ਜਾਂ ਉਹਨਾਂ ਦੇ ਆਫੀਸ਼ੀਅਲ ਅਕਾਊਂਟ ਤੇ ਕੋਈ ਗੱਲ ਸ਼ੇਅਰ ਕੀਤੀ ਜਾਵੇ, ਉਹੀ ਅਸਲ ਗੱਲ ਹੁੰਦੀ ਹੈ। ਪਰ ਤੁਸੀਂ ਇਹ ਗੱਲ ਸੋਚੋ ਕਿ ਯਾਰ ਜਦੋਂ ਕੋਈ ਵੀ ਗੱਲ ਹੋਵੇ ਤਾਂ ਉਹ ਗੱਲ ਇਹ ਤਾਂ ਹੈ ਨਹੀਂ ਕਿ ਲੁਕੀ ਨਹੀਂ ਰਹਿ ਜਾਣੀ ਕਿਸੇ ਤੋਂ। ਜੇ ਗੱਲ ਸੱਚ ਹੋਈ ਫਿਰ ਵੀ ਤੁਹਾਨੂੰ ਪਤਾ ਲੱਗ ਜਾਣਾ ਤੇ ਝੂਠ ਹੋਈ ਫਿਰ ਵੀ ਤੁਹਾਨੂੰ ਪਤਾ ਲੱਗ ਜਾਣਾ। ਦੇਖੋ, ਇੱਕ ਹੱਦ ਤੱਕ ਆਪਾਂ ਇਹ ਮੰਨ ਵੀ ਸਕਦੇ ਹਾਂ ਕਿ ਜੇਕਰ ਇਹ ਵਾਲੀ ਗੱਲ 0.001% ਵੀ ਸੱਚ ਹੈ ਤਾਂ ਉਹਦੇ 'ਚ ਕੁਝ ਗਲਤ ਵੀ ਨਹੀਂ ਹੈ। ਤੁਸੀਂ ਇਹ ਵੀ ਦੇਖੋ ਕਿ ਸੋਸ਼ਲ ਮੀਡੀਆ ਤੇ ਤੁਸੀਂ ਕਿੰਨੀਆਂ ਖਬਰਾਂ ਦੇਖਦੇ ਹੋ, 70 ਸਾਲ ਦੇ ਬਾਪੂ ਦੇ ਨਾਲ ਇੱਕ ਜਵਾਨ ਕੁੜੀ ਦਾ ਵਿਆਹ ਹੋ ਰਿਹਾ ਹੈ ਤੇ ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਪਤਾ ਹੀ ਨੇ। ਯਾਰ, ਹਰ ਚੀਜ਼ explain ਕਰਕੇ ਨਹੀਂ ਦੱਸੀ ਜਾ ਸਕਦੀ। ਬਸ ਰਿਕੁਐਸਟ ਕਰ ਸਕਦੇ ਹਾਂ ਕਿ ਤੁਸੀਂ ਇਦਾਂ ਦੀਆਂ ਮੀਮ ਪੇਜਸ ਤੇ ਪੋਸਟਾਂ ਨਾ ਪਾਓ, ਗਲਤ ਕਮੈਂਟ ਨਾ ਕਰੋ। ਜੇ ਹੋ ਜਾਊਗਾ ਕਿ ਯਾਰ ਤੁਹਾਡੀ ਪੋਸਟ ਡਿਲੀਟ ਹੋ ਜਾਊਗੀ, ਤੁਹਾਡਾ ਪੇਜ ਉਡਾਇਆ ਜਾ ਸਕਦਾ ਟੀਮ ਦੇ ਵੱਲੋਂ। ਇਹ ਸਾਰੀਆਂ ਚੀਜ਼ਾਂ ਕਰਨ 'ਚ ਤੁਹਾਡਾ ਹੀ ਨੁਕਸਾਨ। ਤੁਹਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਕਿ ਤੁਹਾਡੀ ਇੱਕ ਪੋਸਟ ਜਾਂ ਮੀਮ ਦੇ ਕਰਕੇ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਵਿਗੜ ਜਾਂਦੀਆਂ ਨੇ, ਸਿਚੁਏਸ਼ਨ ਬਹੁਤ ਖਰਾਬ ਹੋ ਜਾਂਦੀ ਹੈ। ਯਾਰ, ਉਮੀਦ ਕਰਦੇ ਹਾਂ ਕਿ ਤੁਸੀਂ ਇਹ ਸਾਰੀਆਂ ਚੀਜ਼ਾਂ ਸਮਝੋਗੇ।